ਨਵੇਂ ਸਾਲ ਦੀ ਸਾਨੂੰ ਪਿਛਲੇ ਸਾਲ ਦਾ ਵੀ ਸ਼ੁਕਰਾਨਾ ਕਰਨਾ ਹੁੰਦਾ ਹੈ ਤੇ ਨਵੇਂ ਸਾਲ ਲਈ ਵੀ ਅਸੀਂ ਰੱਬ ਵੱਲੋਂ ਹੀ ਅਰਦਾਸ ਕਰਦੇ ਹਾਂ ਕਿ ਸਾਡੀ ਪੁਲਿਸ ਮੁਲਾਜ਼ਮ ਸਾਡੇ ਸਾਰੇ ਖੰਨਾ ਪੁਲਿਸ ਦੇ ਜਿਹਨੇ ਆਫੀਸਰਸ ਆ ਸਾਡੀ ਫੈਮਿਲੀਜ਼ ਆ ਈਵਨ ਖੰਨਾ ਦੇ ਜਿਹੜੇ ਵਾਸੀ ਹੈ ਸਾਡੇ ਪੂਰੇ ਜ਼ਿਲ੍ਹੇ 'ਚ ਪਿਛਲੇ ਸਾਲ ਦੀ ਤਰ੍ਹਾਂ ਹੀ ਸੁੱਖ ਸ਼ਾਂਤੀ ਰਹੇ ਔਰ ਚੰਗੀ ਹੀ ਖਬਰਾਂ ਹੋਣ ਸਾਡੇ ਮੁਲਾਜ਼ਮਾਂ ਲਈ ਵੀ ਸਾਡੇ ਸਿਟੀਜ਼ਨਸ ਲਈ ਵੀ ਬਸ ਉਹਦੇ ਸ਼ੁਕਰਾਨੇ ਲਈ ਔਰ ਅਗਲੀ ਅਰਦਾਸ ਲਈ ਹੀ ਅੱਜ ਅਸੀਂ ਆਪਣੇ SSP ਆਫਿਸ 'ਚ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀਗਾ ਔਰ ਸਾਨੂੰ ਬੜਾ ਵਧੀਆ ਲੱਗਿਆ ਕਿ ਇੱਥੇ ਦੇ ਲੋਕਲ ਲੋਕ ਵੀ ਆ ਕੇ ਉਹਨਾਂ ਨੇ ਵੀ ਮੱਥਾ ਟੇਕਿਆ ਸੋ ਇੱਕ ਅਰਦਾਸ ਹੀ ਔਰ ਸ਼ੁਕਰਾਨਾ ਹੀ ਹੈ ਜੀ ਡੈਫੀਨਿਟਲੀ ਬਹੁਤ ਅੱਛਾ ਹੀ ਲੱਗਦਾ ਹੈ ਪੋਜ਼ਿਟਿਵ ਹੀ ਫੀਲਿੰਗ ਆਉਂਦੀ ਹੈ ਸਾਨੂੰ ਡੈਫੀਨਿਟਲੀ ਰੁਟੀਨ ਜਿਹਾ ਸੀ ਬੜੀ ਪਲਾਨਿੰਗ ਕਰਦੇ ਰਹਿੰਦੇ ਆ ਬਟ ਲੇਟ ਹੋ ਜਾਂਦਾ ਪਰ ਜਦੋਂ ਇੱਕ ਵਾਰੀ ਇਸ ਤਰ੍ਹਾਂ ਦਾ ਕੁਝ ਵੀ ਆਇਓ ਆਰਗੇਨਾਈਜ਼ ਕਰੋ ਤਾਂ ਲੱਗਦਾ ਹੈ ਕਿ ਸਾਨੂੰ ਰੁਟੀਨ ਚ ਰੈਗੂਲਰਲੀ ਕਰਨਾ ਚਾਹੀਦਾ ਕਿਉਂਕਿ ਸਾਡੇ ਸਾਰੇ ਮੁਲਾਜ਼ਮ ਵੀ ਕਾਫੀ ਇੱਥੇ ਆਏ ਤੇ ਹਰ ਬੰਦਾ ਹੀ ਪੋਜ਼ਿਟਿਵ ਹੀ ਫੀਲ ਕਰਦਾ ਹੈ ਪਾਰਟਨਰ ਸੋ ਆਈ ਹੋਪ ਕਿ ਅਸੀਂ ਫੇਰ ਵੀ ਇਸ ਤਰ੍ਹਾਂ ਦਾ ਕੁਝ ਨਾ ਕੁਝ ਕਰਦੇ ਰਹੀਏ ਕੁਛ ਜੀ ਸਾਰਾ ਵਧੀਆ ਐਕਸਪਲੇਨ ਕਰ ਦਿੱਤਾ ਹੈ ਕਿਉਂਕਿ ਜਦੋਂ ਤੁਸੀਂ ਕੀਰਤਨ ਵੀ ਸੁਣਦੇ ਆ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸੁਣਦੇ ਉਹਦੇ ਚ ਵੀ ਇਹੀ ਸਾਰੀ ਗੱਲਾਂ ਹੀ ਹੈਗੀਆਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੀ ਸਾਨੂੰ ਟੀਚਿੰਗਸ ਮਿਲਦੀ ਹੈ ਅਸੀਂ ਉਹਨੂੰ ਐਕਚੁਅਲੀ ਵੀ ਅਸੀਂ ਉਹਨੂੰ ਪ੍ਰੈਕਟੀਕਲੀ ਆਪਣੀ ਲਾਈਫ 'ਚ ਵੀ ਇੰਟਰਨਲਾਈਜ਼ ਕਰੀਏ ਔਰ ਐਗਜ਼ੀਕਿਊਟ ਕਰੀਏ ਤਾਂ ਅਸਮਨ ਨੂੰ ਤਾਂ ਜੀ ਇਹ ਹੀ ਅਪੀਲ ਹੈ ਕਿ ਇੱਕ ਤਾਂ ਸਾਡੇ ਵੱਲੋਂ ਹੀ ਕੋ ਉਪਰਾਲਾ ਸਿਗਾ ਬਟ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਵੇਂ ਥਾਣੇ ਲੈਵਲ ਤੇ ਵੀ ਕੁਝ ਨਾ ਕੁਝ ਕਰੋ ਅਸੀਂ ਵੀ ਸੁਖਮਨੀ ਸਾਹਿਬ ਦਾ ਪਾਰਟੀ ਕਰਾਇਆ ਤੇ ਇੱਕ ਤਰ੍ਹਾਂ ਦੀ ਬ੍ਰਦਰਹੂਡ ਦੀ ਫੀਲਿੰਗ ਵੀ ਆਉਂਦੀ ਹੈ ਕਿ ਸਾਰੇ ਬੈਠੇ ਹਨ ਨਾਟ ਜਸ ਪੁਲਿਸ ਮੁਲਾਜ਼ਮ ਤੁਸੀਂ ਸਾਰੇ মিডিਆ ਵਾਲੇ ਵੀ ਆਏ ਔਰ ਸਾਡੇ ਕੁਝ ਨਾ ਕੁਝ ਪੋਲਿਟੀਕਲ ਐਮ ਐਲ ਏਜ਼ ਵੀ ਤਿੰਨੋਂ ਆਏ ਹੋਰ ਵੀ ਸ਼ਹਿਰ ਦੇ ਵਾਸੀ ਆਏ ਹੋਏ ਐ ਅਸੈਂਬਲੀ ਸਾਡੀ ਆਈਆਂ ਤਾਂ ਹੁਣ ਤੁਸੀਂ ਦੇਖ ਰਹੇ ਹੋ ਸਾਰੇ ਬੈਠ ਕੇ ਇਕੱਠੇ ਲੰਗਰ ਖਾਣਗੇ ਇੱਕ ਤਰ੍ਹਾਂ ਦੀ ਸਪਿਰਿਟ ਆਫ ਕਿ ਮਤਲਬ ਪੋਜ਼ਿਟਿਵ ਹੋ ਕੇ ਸਾਰੇ ਇਕੱਠੇ ਹੋਏ ਐ ਤਾਂ ਆਈ ਥਿੰਕ ਵਧੀਆ ਰਿਹਾ ਅੱਜ ਕੇ ਬੋਲੋ ਜੀ ਵਾਹਿਗੁਰੂ ਇਹਨਾਂ ਮਾਨਿਆਂ ਦੇ ਮਾਨ ਨੇ ਤਾਨਿਆਂ ਦੇ ਤਾਨ ਨਿਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਸਰੂਪ ਆਪ ਜੀ ਦੇ ਨਿਜ ਅਸਥਾਨ ਤੋਂ ਐਸਐਸਪੀ ਦਫ਼ਤਰਖੰਨਾ ਦੇ ਵਿਖੇ ਪਹੁੰਚਿਆਣ ਸਤਿਗੁਰੂ ਪਾਸ਼ਾ ਜੀ ਦੀ ਵਿਵਸਥੇ ਵਿੱਚ ਆਉਂਦਿਆਂ ਹੋਈਆਂ ਬਿਆੰਤ ਪ੍ਰਕਾਰ ਦੀਆਂ ਫੁੱਲਾਂ ਦੀ ਖਿਮਾ ਬਖਸ਼ਣੇ ਕਿਰਪਾ ਕਰੋ ਪ੍ਰਕਾਸ਼ਮਨ ਹੋ ਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰ ਦੇ ਕੇ ਨਿਹਾਲ ਕਰੋ ਸਤਨਾਮ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਗੁਰ ਪ੍ਰਸਾਦ ਅਮੇ ਦ੍ਰਿਸ਼ਟ ਸੁਭ ਕਰੇ ਕਾ ਸਭੇ ਬਾਲੋ ਅੰਤਪੁਰ ਨਾਨਕ ਜਿਨ ਕਲ ਰਾਖੇ ਮੇਰੀ ਫਿਰਤ ਫਿਰਤ ਸਭ ਆਇਆ ਰਿਆ ਤੋ ਸਰ ਨਾਈ ਨਾਨਕ ਕੀ ਪ੍ਰਭ ਬੇਨਤੀ ਆਪਣੇ ਜਨਮ ਮਰਨ ਕੀ ਠੇਕ ਮੁਖ ਜੋ ਸਦਾ ਸੁਖੀ ਨਾਨਕ ਸਿਮ ਸਗਨਾ ਦਾ ਵੀ ਸਾਹ ਹੋਇ ਸਾਥ ਨਾਮ ਨਿਰੰਕਾਰ ਨਿਰੰਜਨ ਹਰਿ ਅਗਮ ਕਿਆਤ ਹੈ ਗੁਣ ਗਾਈਐ ਜਿਸ ਆਪ ਗਾਈਐ ਵਾਹਿਗੁਰੂ ਓੰਕਾਰੋ ਸਤ ਗੁਰ ਪ੍ਰਸਾਦ ਆਦੋ ਗੁਰ ਏ ਨਮਹਿ ਜੋ ਗਾਦ ਗੁਰ ਏ ਨਮਹਿ ਸਤ ਗੁਰ ਏ ਨਹੀਂ ਮਿਟਾਵ ਸਿਮਰੋ ਜਾ ਸੁਖ ਸੰਬਰ ਏਕੈ ਨਾਮ ਜਪਤ ਗੰਤ ਅਨੇਕੈ ਮੇਤ ਪ੍ਰਾਨ ਸਮਰਤ ਸੋਦਾ ਕਰ ਕੇਨੇ RAM ਨਾਮ ਨਵ ਨਿਧ ਪਾਵੈ ਤਸੋ ਹੁੜਾ ਮਨ ਲਾਵੇ ਜੋ ਠਾਕੁਰ ਸਤਿ ਸਦਾ ਹੈ ਜੋਰੇ ਤਾ ਕੋ ਅੰਦਾ ਜਾਣ ਪਤ ਤਕ ਕਰਾਲ ਨਾਨਕ ਕਾਜਿ ਹੋ ਪ੍ਰਭ ਦਿਆਲ ਕਰ ਤੂਖ ਕਸੂ ਕੀ ਮਾਨਸ ਜਾਗ ਲੋਕ ਕਚਾਰਾ ਕਰੇ ਜਨ ਰਾਗ ਬਾਹਰ ਭੀਗ ਅੰਦਰ ਮਨ ਮਾਇਆ ਸੁਖ ਸੁਨਾਹੀ ਕਰੇ ਸਿਪਾਇਆ ਬਾਰ ਗਿਆਨ ਧਿਆਨ ਇਸਨਾ ਨੂੰ ਅੰਤਰ ਵਿਆਪੇ ਲੋਭ ਸੁਆ। ਬਿਨ ਸਜੈ ਹੰਮੀ ਲੋ। ਨਾਨਕ ਪ੍ਰਭ ਸਰਨਾਗ ਕੀ। ਕਰ ਕਰ ਸਾਹਿ ਆਪੋ ਨਾਨਕ ਪ੍ਰਭ ਸੋਏ। ਕਈ ਕੋਟ ਪਾਪ ਕੇ ਦਾਸ ਤਨ ਹੋਵਤ ਆਤਮ ਬਰਗਾਸੇ। ਕਈ ਕੋਟ ਤਤ ਕੇ ਬੇਤੀ ਇਸ ਗੁਰੂ ਹਾਜਿਵੇਂ। ਕਈ ਕੋਟ ਸਮਾਵੇ ਆਪਣੇ ਜਨ ਕੋ ਸਾਸਤਰਾ ਸੁਮਾਰੀ ਨਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ ਨਾਲ ਕਤਿਸ ਬਲਹਾਰ ਕਰਨ ਕਰਾਵਨ ਕਰਨੇ ਜੋਗ ਜੋ ਤਤ ਪਾਵੇ ਸੋਈ ਹੋਗ ਖਿਨ ਮੇ ਖਾ ਪੋ ਤਪਨਹਾਰਾ ਕਰ ਕਰ ਦੇਖਿਆ ਮੈਂ ਤੁਹਾਡਾ ਆਪਣਾ ਇਸ ਕਿ ਸਖਸ਼ਨਾ ਦਾ ਅਦਾਲਤ ਜਨਤਾ ਕੀ ਆਮਨੇ ਸਾਹਮਨੇ ਮੈਂ ਆਪ ਸਭ ਦਾ ਇੱਕ ਵਾਰ ਫਿਰ ਸਵਾਗਤ